ਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਪਿਛਲੇ ਕੁਝ ਦਿਨਾਂ ਪਹਿਲਾਂ ਆਪਾਂ ਨੇ, ਕੁਝ ਦਿਨ ਪਹਿਲਾਂ ਆਪਾਂ ਨੇ ਇੱਕ ਐਕਸਪੈਰੀਮੈਂਟ ਕਰਿਆ ਸੀ ਬੀਜ ਨੂੰ ਦਵਾਈ ਲਾਉਣ ਵਾਲੀ ਦਾ। ਤੇ ਇੱਕ ਕਿਸੇ ਵੀਰ ਦਾ ਨਾ ਪਹਿਲਾਂ ਵਾਲੀ ਕਿਸੇ ਵੀਡੀਓ ਤੇ ਕਮੈਂਟ ਵੀ ਆਇਆ ਹੋਇਆ ਸੀ ਵੀ ਯਾਰ ਦਵਾਈ ਲਾਉਣ ਦਾ ਕੋਈ ਫਾਇਦਾ ਨਹੀਂ, ਹਨਾ। ਚਲੋ ਹੱਕ ਹਰ ਇੱਕ ਦਾ ਗਾ ਆਪੋ ਆਪਦੀ ਰਾਏ ਰੱਖਣ ਦਾ, ਪਰ ਵੀਰੇ ਅਸੀਂ ਖੁਦ ਮਤਲਬ ਐਕਸਪੈਰੀਮੈਂਟ ਕੀਤਾ। ਅੱਜ ਡਾਕਟਰ ਸਾਹਿਬ ਵੀ ਆਏ ਹੋਏ ਨੇਗੇ, ਕਿਸਾਨ ਹੁਣੀ ਵਾਲੇ ਵਗ ਗਿਆ, ਗੱਲ ਕਰ ਵੀਡੀਓ ਦੇ ਵਿੱਚ ਨਹੀਂ ਆਪਾਂ ਲੈਂਦੇ ਜ਼ਰੂਰ ਉਹਨੂੰ, ਤੇ ਸੈਟੀਸਫਾਈ ਆ, ਕਹਿ ਕੇ ਵੀ ਗਿਆ ਗਾ। ਤੇ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਟਰੀਟਡ ਵਿਦ ਪ੍ਰੇਰਕ ਐਂਡ ਅਨਟਰੀਟਡ। ਜਿਹੜੀ ਟਰੀਟ ਕਰਕੇ ਬੀਜੀ ਗਈ ਆ, ਉਹਦੇ ਵਿੱਚ 15 ਦੇ 15 ਦਾਣੇ ਹਰੇ ਹੋ ਚੁੱਕੇ ਨੇਗੇ। ਇਹ ਕਣਕ ਦੇ ਬੀਜ ਬੀਜੇ ਸੀ, 15 ਦੇ 15 ਜਿਹੜੇ ਦਾਣੇ ਨੇ ਉਹ ਹਰੇ ਹੋ ਚੁੱਕੇ ਨੇ। ਤੇ ਜੇ ਇਹਨਾਂ ਦੀ ਆਪਾਂ ਗੱਲ ਕਰੀਏ ਜੜ੍ਹਾਂ ਦੀ, ਤਾਂ ਦੇਖੋ ਇਹਦਾ ਵੀ ਹਲੇ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਫਰਕ ਦਿਖੂਗਾ। ਇਹ ਤਾਂ ਹਲੇ ਸਟਾਰਟਿੰਗ, ਅੱਜ ਤਕਰੀਬਨ ਪੰਜਵਾਂ ਛੇਵਾਂ ਦਿਨ ਹੈਗਾ, ਸੱਤਵਾਂ ਦਿਨ ਹੋਊਗਾ ਮੈਕਸੀਮਮ। ਤੇ ਆਹ ਦੇਖ ਸਕਦੇ ਹੋ ਤੁਸੀਂ, ਤੇ ਆਹ ਹੈਗੀ ਆ ਅਨਟਰੀਟਡ। ਤੇ ਇਹਦੇ ਵਿੱਚ ਜੇ ਸੰਖਿਆ ਦੀ ਗੱਲ ਕਰੀਏ, 5 ਤੇ 4 9 ਤੇ 2 11 ਦਾਣੇ ਹਰੇ ਹੋਏ ਨੇਗੇ ਇਹਦੇ ਵਿੱਚ। ਔਰ ਗਰੋਥ ਦੇਖੋ ਦੋਨਾਂ ਦਾ ਕਿੰਨਾ ਫਰਕ ਹੈਗਾ, ਹਨਾ। ਉਹ ਪੂਰੇ ਪੂਰੇ ਦਾਣੇ ਸਾਰੇ ਸਾਰੇ ਪ੍ਰੋਪਰ ਵਧੀਆ ਹਰੇ ਹੋ ਕੇ ਹਾਈਟ ਲੈ ਰਹੇ ਨੇ, ਤੇ ਇਹ ਹਲੇ ਸਿੱਧੇ ਹੋਏ ਨੇ ਬਿਲਕੁਲ, ਕੋਈ ਕੋਈ ਦਾਣਾ ਹਲੇ ਰਹਿੰਦਾ ਹਰਾ ਹੋਣ ਤੋਂ। ਤੇ ਜੇ ਇਹਦੀ ਜੜ੍ਹਾਂ ਦੀ ਗੱਲ ਕਰੀਏ ਤਾਂ ਦੇਖੋ ਜੜ੍ਹਾਂ ਇਹਦੇ ਕੁਝ ਵੀ ਨਹੀਂ ਹੈਗੀਆਂ ਗੀਆਂ, ਨਾ ਮਾਤਰ ਨੇ। ਸੋ ਦੋਸਤੋ, ਉਸ ਕਿਸਾਨ ਵੀਰ ਨੂੰ ਬੇਨਤੀ ਆ ਕਿ ਵੀਰ ਜੀ, ਰਿਜਲਟ ਦੇਖ ਸਕਦੇ ਹੋ ਤੁਹਾਡੀ ਅੱਖਾਂ ਦੇ ਸਾਹਮਣੇ ਆ, ਜਿਹੜਾ ਕਹਿੰਦੇ ਸੀ ਕਿ ਪ੍ਰੇਰਕ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਤੁਹਾਡੀ ਜਾਣਕਾਰੀ ਲਈ ਵੱਡੇ ਵੀਰ ਦੱਸ ਦਈਏ ਕਿ ਪ੍ਰੇਰਕ ਲਾਉਣ ਦਾ ਫਾਇਦਾ ਵੀਰੇ ਤੁਹਾਡੇ ਸਾਹਮਣੇ ਆ। ਜਰਮੀਨੇਸ਼ਨ ਪੱਖੋਂ ਜੇ ਗੱਲ ਕਰੀਏ ਤਾਂ ਪ੍ਰੋਪਰ ਆਗਾ, 15 ਦੇ 15 ਦਾਣੇ ਜਿਹੜੇ ਹਰੇ ਹੋ ਚੁੱਕੇ ਨੇਗੇ। ਜੇ ਹਾਈਟ, ਗਰੋਥ, ਰੰਗ ਰੂਪ ਦੀ ਗੱਲ ਕਰੀਏ ਤਾਂ ਉਹ ਵੀ ਤੁਹਾਡੇ ਸਾਹਮਣੇ ਹੈਗਾ। ਸੋ ਕਿਸਾਨ ਭਰਾਵੋ, ਅਪੀਲ ਆ ਤੁਹਾਡੇ ਅੱਗੇ ਕਿ ਕੋਸ਼ਿਸ਼ ਕਰੋ, ਜਦੋਂ ਤੁਸੀਂ ਕਣਕ ਦੀ ਬਿਜਾਈ ਕਰਨੀ ਆ ਜਾਂ ਆਲੂਆਂ ਦੀ ਬਿਜਾਈ ਕਰਨੀ ਆ, ਤਾਂ ਪ੍ਰੇਰਕ ਦੇ ਨਾਲ ਉਹਨੂੰ ਟਰੀਟ ਕਰਕੇ ਬੀਜੋ ਤੇ ਉਹਦਾ ਰਿਜ਼ਲਟ ਤੇ ਉਹਦਾ ਫਾਇਦਾ ਤੁਹਾਨੂੰ ਜ਼ਰੂਰ ਮਿਲੂਗਾ। ਜੇ ਵੀਡੀਓ ਵਧੀਆ ਲੱਗੀ ਤਾਂ ਇਹਦੇ ਬਾਰੇ ਕਮੈਂਟ ਜ਼ਰੂਰ ਕਰੋ, ਦੱਸਿਓ ਕੀ ਕਹਿਣਾ ਤੁਹਾਡਾ, ਤੇ ਸ਼ੇਅਰ ਵੀ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸੋ ਦੋਸਤੋ, thank you, ਧੰਨਵਾਦ। ਮਿਲਦੇ ਆ ਕਦੇ ਅਗਲੀ ਵੀਡੀਓ ਦੇ ਨਾਲ ਫਿਰ। ਧੰਨਵਾਦ, thank you.